ਤੁਹਾਡੇ ਵਾਸਤੇ ਨਵਾਂ ਨਿਊ ਹਾਲੈਂਡ 3630 ਟਰੈਕਟਰ ਤੇ ਨਾਲ ਟਰਾਲਾ ਪੂਰਾ ਮੋਡੀਫਾਈ ਕੀਤਾ, ਦੋਵੇਂ ਚੀਜ਼ਾਂ ਵਿਕਾਊ ਆ। ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਸਰ ਜੀ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਤੁਸੀਂ ਦੱਸੋ। ਪਹਿਲਾਂ ਤਾਂ ਇਹ 3630 ਕਿਹੜਾ ਮਾਡਲ ਆ ਜੀ?
18 ਮਾਡਲ ਹੈ।
2018 ਮਾਡਲ ਆ। ਨੰਬਰ ਇਹਦਾ?
ਨੰਬਰ ਮੋਗਾ ਹੀ ਹੈ ਜੀ।
PB 29 ਮੋਗੇ ਦਾ।
ਹਾਂਜੀ।
ਤੇ ਬਾਈ ਚੱਲਿਆ ਇਹ ਏਜੰਸੀ ਰਿਕਾਰਡ ਨਾਲ?
ਏਜੰਸੀ ਰਿਕਾਰਡ ਨਾਲ ਜੀ।
ਤੇ ਟਾਇਰ ਬਾਈ ਪਵਾਏ ਕੇ ਨਾਲ ਦੇ ਆ?
ਨਾਲ ਦੇ ਹੀ ਸਾਰਾ ਕੁਛ ਹੈ ਜੀ।
ਨਾਲ ਦੇ ਹੋਣਗੇ?
ਇਹ 1000 ਕੁ ਘੰਟਾ, 1000 1100 ਘੰਟਾ ਚੱਲਿਆ ਜੀ ਇਹਦੀ।
ਕੰਪਨੀ ਰਿਕਾਰਡ ਨਾਲ।
ਹਾਂਜੀ।
ਅਗਲਾ ਚੈੱਕ ਕਰਾ ਲੇ ਭਲਾ।
ਜੋ ਮਰਜ਼ੀ ਆ, ਛਤਰੀ, ਬੰਪਰ ਸਭ ਕੁਝ ਉੱਤੇ ਵੇ, ਡੈਕ ਕਿੱਡਾ ਤਗੜਾ ਲੱਗਾ।
ਇਹ ਸਾਰਾ ਕੁਛ ਆਈਂ ਦਿਓਗੇ ਨਾਲ?
ਇਸੇ ਤਰ੍ਹਾਂ ਹੀ ਦਿਆਂਗੇ ਜੀ।
ਟਾਇਰ ਇਹਦੇ ਕਿੰਨੇ ਪੈਸੇ ਹੋਣਗੇ ਬਾਈ?
ਟਾਇਰ ਹੋਣਗੇ 85 ਦੇ 85 ਪੈਸੇ।
ਠੀਕ ਆ, 85 ਪੈਸੇ ਟਾਇਰ ਹੋਣਗੇ।
ਚਾਰੇ ਪੈਸੇ, ਸਾਰਾ ਸਮਾਨ ਲੱਗਾ ਯਾਰ।
ਸਾਰਾ ਸਮਾਨ ਲੱਗਾ, ਡੰਡਾ ਫੱਟੀ, ਛਤਰੀ, ਹੁੱਡ ਫਾਈਬਰ ਵਾਲੀ ਲੱਗੀ ਆ, ਨਾਲ ਆਈ ਡੈਕ ਡੁੱਕ, ਸਪੀਕਰ ਸਾਰਾ ਕੁਝ ਦਿਓਗੇ?
ਵੱਡਾ। ਹਾਂਜੀ, ਇਸੇ ਤਰ੍ਹਾਂ ਹੀ ਦਿਆਂਗੇ ਜੀ, ਇਸੇ ਤਰ੍ਹਾਂ। ਘੁੰਮ ਕੇ ਵਿਖਾ ਦੇ, ਸਾਰੇ ਪਾਸੇ ਵਿਖਾ ਦੇ ਯਾਰ।
ਠੀਕ ਹੈ ਜੀ। ਤੇ ਕੰਪਨੀ ਰਿਕਾਰਡ ਨਾਲ ਚੱਲਿਆ ਤੇ ਡਾਕੂਮੈਂਟ ਪੂਰੇ ਆ?
ਪੂਰੇ ਆ ਜੀ, ਪੂਰੇ। ਦੂਜੇ ਦੂਜੇ ਨਾਂ ਹੈ ਜੀ।
ਡਿਮਾਂਡ ਇਹਦੀ ਕਿੰਨੀ ਆ? ਦੂਜੇ ਨਾਂ, ਸੈਕਿੰਡ ਓਨਰ ਆ।
ਹਾਂਜੀ।
ਕੈਸ਼ ਕਾਪੀ ਆ ਬਾਈ?
ਹਾਂਜੀ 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 ਸਰ।
ਤੇ ਕੀ ਡਿਮਾਂਡ ਹੈ ਇਹਦੀ?
ਇਹ ਦਿਆਂਗੇ ਜੀ ਆਪਾਂ ਮੰਗਣ ਜਿੰਨੇ ਮਰਜ਼ੀ, 6.25 ਲੱਖ ਦਾ ਦੇਣਾ।
6.25 ਲੱਖ ਦਾ। ਬਾਕੀ 6.25 ਲੱਖ ਚੋਂ ਮਾਣ ਤਾਨ ਕਰ ਦਿਓਗੇ?
ਸਹੀ ਦੱਸਿਆ, ਬਾਕੀ ਕੋਈ ਨਹੀਂ, 1000 2000 ਆਉਣ ਜਾਣ ਦਾ ਖਰਚਾ ਛੱਡ ਦਿਆਂਗੇ।
ਕਾ ਤੇ ਜਿਹੜਾ ਇਹ ਟਰਾਲਾ ਬਈ, ਇਹ ਕਿੱਥੋਂ ਦਾ ਬਣਿਆ ਵਿਆ?
ਇਹ ਜਲੰਧਰ ਦਾ ਜੀ, 16 7 7।
ਜਲੰਧਰ ਦਾ ਬਣਿਆ ਵਿਆ, 16 7 ਦਾ।
ਹਾਂਜੀ, ਟਾਟਾ ਸੇਲ ਦਾ ਮਾਲ ਆ ਸਾਰਾ।
ਠੀਕ ਹੈ। ਜੈਕ ਵਾਲਾ ਬਈ ਇਹ?
ਨਹੀਂ, ਜੈਕ ਤੋਂ ਬਗੈਰ ਆ ਜੀ।
ਜੈਕ ਤੋਂ ਬਿਨਾ।
10 ਨੋਟੀ ਹੱਬਾਂ ਹੈ, ਰੇਲ ਦਾ ਹਿੱਸਾ ਜੀ, ਟਾਇਰ ਬੇਦਾਗ ਆ, ਜਾਲੀ ਜੂਲੀ ਲੱਗੀ ਆ, ਚੌਰੀ ਬਣਾਇਆ।
ਠੀਕ ਆ, ਠੀਕ ਆ। ਪੂਰਾ ਮੋਡੀਫਾਈ ਕੀਤਾ।
ਹਾਂਜੀ, ਇਸੇ ਤਰ੍ਹਾਂ ਹੀ ਦਿਆਂਗੇ ਜੀ
ਠੀਕ ਆ, ਐਂ ਦਿਓਗੇ? ਠੀਕ ਆ।
ਸਾਰਾ ਕੁਝ। ਜੇ ਕਿਤੇ ਮੇਲੇ ਮੂਲੇ ਤੇ ਜਾਣਾ ਤਾਂ ਵੀ ਉੱਤੇ ਤਰਪਾਲ ਪਾਉਣ ਲਈ ਵੀ ਪਾਈਪਾਂ ਪੂਪਾਂ ਸਭ ਕੁਝ ਲੱਗੀਆਂ ਜੀ।
ਵੀ ਕੋਈ ਕਮੀ ਨਹੀਂ।
ਕੋਈ ਕਮੀ ਨਹੀਂ ਜੀ, ਕੋਈ ਕਮੀ ਨਹੀਂ। ਐ ਮੰਜਾ ਮੁੰਜਾ ਕਿਤੇ ਬਾਹਰ ਰੋਟੀ ਰਾਟੀ ਬਹਿ ਕੇ ਖਾਣੀ ਤਾਂ ਵੀ ਮੈਂ ਓਕੇ ਆ ਜੀ।
ਠੀਕ ਆ, ਪੂਰਾ ਓਕੇ ਆ। ਠੀਕ ਆ, ਆਈਂ ਬੈੱਡ ਬੋਰਡ ਸਾਰਾ ਕੁਛ ਨਾਲ।
ਸਾਰਾ ਕੁਝ ਇਸੇ ਤਰ੍ਹਾਂ ਹੀ ਹੈ ਜੀ, ਸਾਰਾ ਕੁਝ ਇਸੇ।
ਤੇ ਇਹ ਟਰਾਲੇ ਦੇ ਕਿੰਨੇ ਪੈਸੇ ਮੰਗਦੇ ਆ ਬਾਈ?
ਇਹ ਆਪਾਂ ਦਿਆਂਗੇ ਜੀ 2,90,000 ਦਾ।
2,90,000 ਦਾ।
ਹਾਂਜੀ,
ਬਾਕੀ 290 ਚ ਛੋਟ ਕਰ ਦੋਗੇ?
ਕੋਈ ਕਰ ਦਿਆਂਗੇ, ਜਿਹੜਾ ਆਉਣ ਜਾਣ ਦਾ ਖਰਚਾ ਛੱਡ ਦਿਆਂਗੇ ਜੀ।
ਠੀਕ ਆ ਬਾਈ, ਠੀਕ ਆ। ਇਹ ਦੋਵੇਂ ਚੀਜ਼ਾਂ ਕਿਹੜੇ ਪਿੰਡ ਖੜੀਆਂ ਬਾਈ?
ਉਹ ਇਹ ਪਿੰਡ ਨਸੀਰੇ ਵਾਲਾ ਜੀ, ਜ਼ਿਲ੍ਹਾ ਮੋਗਾ।
ਪਿੰਡ ਨਸੀਰੇ ਵਾਲਾ, ਜ਼ਿਲ੍ਹਾ ਮੋਗਾ। ਤੇ ਨੰਬਰ ਬੋਲ ਦੇ ਬਾਈ।
98725 45463 ਆ ਜੀ।
ਠੀਕ ਹੈ ਜੀ, ਠੀਕ ਹੈ ਬਾਈ। ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਮਾਨ ਤਾਨ ਤੁਸੀਂ ਕਰਨਾ।
ਕੋਈ ਨਹੀਂ, ਕੋਈ ਨਹੀਂ, ਭਰਾ ਦਾ ਜ਼ਰੂਰ ਕਰਾਂਗੇ ਮਾਨ।
ਠੀਕ ਹੈ ਜੀ, ਧੰਨਵਾਦ ਜੀ।